ਸਤਿ ਸ੍ਰੀ ਅਕਾਲ ਦੋਸਤੋ, ਮੈਂ Sony Bathinde Ala. ਇਸ ਟਾਈਮ ਖੜੇ ਆ ਬਾਈ ਜੀ Talwandi Sabbo tractor ਮੰਡੀ 'ਚ। ਇੱਥੇ ਦਿਖਾਉਣੇ ਤੁਹਾਨੂੰ ਟਰੈਕਟਰ ਮੰਡੀ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਿੰਨੇ ਅੱਜ ਤੁਹਾਨੂੰ ਨਵੇਂ ਟਰੈਕਟਰਾਂ ਦੀ ਜਾਣਕਾਰੀ ਰੇਟਾਂ ਬਾਰੇ। ਸਟਾਰਟ ਕਰਦੇ ਹਾਂ ਬਾਈ ਜੀ ਜੌਂਡੀਅਰ ਤੋਂ। ਪੰਜਾਬ ਨੰਬਰ ਆ ਬਾਈ ਇਹ, ਗਿਆਰਾਂ ਮਾਡਲ, ਚਾਰ ਲੱਖ ਬੱਤੀ ਹਜ਼ਾਰ ਰੁਪਏ ਬਾਈਆਂ ਦੀ ਡਿਮਾਂਡ ਹੈ। ਕੰਡੀਸ਼ਨ ਤੁਹਾਨੂੰ ਜਮਾ ਚੈੱਕ ਕਰਵਾਉਣੇ ਆ। ਆ ਮਾਰੋ ਨਿਗਾਹ ਬਾਈ, ਜਮਾ ਸਾਫ ਸੁਥਰਾ ਟਰੈਕਟਰ ਹੈ। ਮਗਲੇ ਟਾਇਰ ਹੈਗੇ ਪਚਾਸੀ ਤੋਂ ਨੱਬੇ ਪਰਸੈਂਟ ਬਾਈ ਜੀ, ਅੱਗੇ ਵਾਲੇ ਵੀ ਅੱਸੀ ਪਚਾਸੀ ਪਰਸੈਂਟ ਟਾਇਰ ਹੈਗੇ ਆ ਬਾਈ। ਕੰਡੀਸ਼ਨ ਇਹਨਾਂ ਦੀ ਤੁਸੀਂ ਦੇਖੋ, ਸਾਫ ਆ ਬਾਈ ਜਮਾ ਬਿਲਕੁਲ। ਆ ਮਾਰੋ ਨਿਗਾਹ, ਬੈਕ ਸਾਈਡ ਵੀ ਤੁਹਾਡੀ ਨਿਗਾਹ ਮਰਵਾ ਦਿੰਦੇ ਆ ਬਾਈ। ਆਹ ਕੰਡੀਸ਼ਨ ਹੈ ਟਰੈਕਟਰ ਦੀ। ਆ ਦੇਖੋ, ਅਗਲਾ ਟਰੈਕਟਰ ਆ ਗਿਆ ਫਾਰਮ ਟਰੈਕ ਬਾਈ ਸੱਠ। ਮਗਲੇ ਟਾਇਰ ਦੇ ਬਿਲਕੁਲ ਜਮਾ ਨਵੇਂ ਪਏ ਆ ਬਾਈ, ਅੱਗੇ ਵਾਲੇ ਵੀ ਨਵੇਂ ਵਰਗੇ ਹੀ ਆ ਬਾਈ। ਛੇ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਇਆ ਬਾਈਆਂ ਦੀ ਡਿਮਾਂਡ ਹੈ। ਕੰਡੀਸ਼ਨ ਆ ਬਾਈ ਤੁਸੀਂ ਸਾਹਮਣੇ ਆ ਤੁਹਾਡੇ, ਬਿਲਕੁਲ ਸਾਰਾ ਟਰੈਕਟਰ ਰੀਜਨਲ ਹੈ, ਜਮਾ ਸਾਫ ਸੁਥਰੀ ਕੰਡੀਸ਼ਨ ਟਰੈਕਟਰ ਦੀ। ਦੋਵੇਂ ਸਾਈਡਾਂ ਤੋਂ ਤੁਹਾਨੂੰ ਦਿਖਾ ਦਿੰਨੇ ਆ ਬਾਈ, ਬਹੁਤ ਹੀ ਸੋਹਣਾ ਟਰੈਕਟਰ ਹੈ। ਆ ਮਾਰੋ ਨਿਗਾਹ। ਅਗਲਾ ਟਰੈਕਟਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਬਾਈ, ਤੇਰਾਂ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਮਗਲੇ ਟਾਇਰ ਇਹਦੇ ਬਿਲਕੁਲ ਨਵੇਂ ਹੈ, ਅੱਗੇ ਵਾਲੇ ਅੱਸੀ ਪਰਸੈਂਟ ਹੈਗੇ ਆ ਬਾਈ। ਇਹ ਵੀ ਸਾਫ ਸੁਥਰਾ ਟਰੈਕਟਰ ਹੈ। ਆ ਮਰਵਾਉਣੇ ਆ ਨਿਗਾਹ ਤੁਹਾਨੂੰ, ਆ ਮਾਰੋ ਨਿਗਾਹ ਬਾਈ। ਇਹ ਵੀ ਬਹੁਤ ਸਾਂਭ ਕੇ ਰੱਖਿਆ ਕਿਸੇ ਦਾ ਟਰੈਕਟਰ ਬਾਈ। ਆ ਦੇਖੋ, ਅੱਗੇ ਵਾਲਾ ਟਰੈਕਟਰ ਆ ਗਿਆ ਸੋਨਾਲੀਕਾ ਬਾਈ ਜੀ, ਸੱਤ ਸੌ ਪੰਜਾਹ ਡੀ I model ਹੈਗਾ ਦੋ ਹਜ਼ਾਰ ਸੱਤ, ਅੱਠ ਦੀ ਸਾਈਜ਼ ਦੀ ਕਾਪੀ ਬਣੀ ਹੋਊ ਬਾਈ। ਦੋ ਲੱਖ ਨੱਬੇ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ। ਮਗਲੇ ਟਾਇਰ ਵੀ ਬਿਲਕੁਲ ਨਵੇਂ ਹੈ, ਅੱਗੇ ਵਾਲੇ ਵੀ ਨਵੇਂ ਵਰਗੇ ਹੈ। ਕੰਡੀਸ਼ਨ ਤੁਸੀਂ ਆਪ ਹੀ ਦੇਖ ਲਓ ਬਾਈ, ਇਹ ਵੀ ਸਾਫ ਸੁਥਰਾ ਪਿਆ ਟਰੈਕਟਰ ਜਮਾਂ। ਅੱਗੇ ਤੁਹਾਨੂੰ ਦਿਖਾਉਣੇ ਆ ਸਵਰਾਜ ਬਾਈ ਜੀ, ਆ ਮਾਰੋ ਨਿਗਾਹ, ਨੌ ਮਾਡਲ ਹੈ, ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਹੈ। ਮਗਲੇ ਟਾਇਰ ਇਹਦੀ ਅੱਸੀ ਪਰਸੈਂਟ ਆ ਬਾਈ, ਅੱਗੇ ਵਾਲੀ ਵੀ ਅੱਸੀ ਪਰਸੈਂਟ ਹੀ ਹੈ। ਸਵਰਾਜ ਅੱਠ ਸੌ ਪਚਵੰਜਾ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਬਾਈ। ਆਹ ਕੰਡੀਸ਼ਨ ਆ ਬਾਈ ਇਹਦੀ, ਮਾਰੋ ਨਿਗਾਹ। ਅਗਲਾ ਟਰੈਕਟਰ ਤੁਹਾਨੂੰ ਫੇਰ ਦਿਖਾਉਣੇ ਆ ਬਾਈ, ਸਵਰਾਜ ਬਾਰਾਂ ਮਾਡਲ ਹੈ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਬਾਈਆਂ ਦੀ। ਮਗਲੇ ਟਾਇਰ ਬਿਲਕੁਲ ਜਮਾ ਨਵੇਂ ਆ ਬਾਈ ਜੀ, ਅੱਗੇ ਵਾਲੇ ਅੱਸੀ ਤੋਂ ਪਚਾਸੀ ਪਰਸੈਂਟ ਹੈ। ਇਹ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ। ਦੋਨੋਂ ਪਾਸੋਂ ਟਰੈਕਟਰ ਦੀ ਤੁਹਾਡੀ ਨਿਗਾਹ ਮਰਵਾਉਣੇ ਆ ਬਾਈ। ਆ ਦੇਖੋ, ਬਹੁਤ ਹੀ ਸੋਹਣਾ ਟਰੈਕਟਰ ਹੈ ਬਾਈ। ਅੱਗੇ ਵਾਲਾ ਟਰੈਕਟਰ ਦਿਖਾਉਣੇ ਆ ਤੁਹਾਨੂੰ, ਫਾਰਮ ਟਰੈਕ ਸੱਠ, ਦੋ ਹਜ਼ਾਰ ਤਿੰਨ ਮਾਡਲ ਹੈ, ਢਾਈ ਲੱਖ ਰੁਪਇਆ ਡਿਮਾਂਡ ਆ ਬਾਈ। ਆਹ ਕੰਡੀਸ਼ਨ ਟਰੈਕਟਰ ਦੀ, ਮਗਲੇ ਟਾਇਰ ਜਮਾਂ ਨਵੇਂ ਆ ਬਾਈ, ਸਾਰਾ ਟਰੈਕਟਰ ਰੀਜਨਲ ਹੈ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਆਹ ਅਗਲੇ ਟਾਇਰਾਂ ਦੀ ਕੰਡੀਸ਼ਨ ਆ ਬਾਈ, ਆਹ ਮਾਰੋ ਨਿਗਾਹ, ਸਾਂਭ ਕੇ ਰੱਖਿਆ ਬਾਈ ਦਾ ਟਰੈਕਟਰ। ਆਹ ਕੰਡੀਸ਼ਨ ਆ, ਤੁਸੀਂ ਦੇਖੋ, ਮਾਰੋ ਨਿਗਾਹ ਬਾਈ। ਅੱਗੇ ਤੁਹਾਨੂੰ ਦਿਖਾਉਣੇ ਆ ਸਵਰਾਜ ਬਾਈ, ਸਵਰਾਜ ਅੱਠ ਸੌ ਚੌਂਤੀ, ਨੌ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਬਾਈਆਂ ਦੀ ਡਿਮਾਂਡ ਹੈ। ਆਹ ਮਾਰੋ ਨਿਗਾਹ ਬਾਈ, ਆਹ ਕੰਡੀਸ਼ਨ ਆ ਟਰੈਕਟਰ ਦੀ, ਇਹ ਬਹੁਤ ਸਾਫ ਸੁਥਰਾ ਟਰੈਕਟਰ ਹੈ। ਮਗਲੇ ਟਾਇਰ ਇਹਦੇ ਬਿਲਕੁਲ ਨਵੇਂ ਆ ਬਾਈ, ਅੱਗੇ ਵਾਲੇ ਵੀ ਨਵੇਂ ਵਰਗੇ ਆ। ਕੰਡੀਸ਼ਨ ਆਹ ਦੇਖ ਲਓ ਬਾਈ, ਮਾਰੋ ਨਿਗਾਹ, ਬਹੁਤ ਸੋਹਣਾ ਟਰੈਕਟਰ ਹੈ। ਅਗਲਾ ਟਰੈਕਟਰ ਹੈਗਾ ਬਾਈ ਡੀ I ਸੱਤ ਸੌ ਪੰਤਾਲੀ ਸੋਨਾਲੀਕਾ, ਚੌਦਾਂ ਮਾਡਲ ਹੈ, ਤਿੰਨ ਲੱਖ ਅੱਸੀ ਹਜ਼ਾਰ ਬਾਈਆਂ ਦੀ ਡਿਮਾਂਡ ਹੈ। ਇਹ ਵੀ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ। ਆਹ ਕੰਡੀਸ਼ਨ ਆ ਬਾਈ ਇਹਦੀ, ਆ ਦੇਖੋ ਬਾਈ, ਅੱਗੇ ਵਾਲਾ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਬਾਈ ਜੀ, ਗਿਆਰਾਂ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਬਾਈਆਂ ਦੀ। ਮਗਰਲੇ ਟਾਇਰਾਂ ਦੀ ਕੰਡੀਸ਼ਨ ਪਝੱਤਰ ਤੋਂ ਅੱਸੀ ਪਰਸੈਂਟ ਬਾਈ ਜੀ। ਅੱਗੇ ਵਾਲੇ ਹੈਗੇ ਆ ਪੰਜਾਹ ਕੁ ਪਰਸੈਂਟ ਟਾਇਰ ਬਾਈ। ਆਹ ਕੰਡੀਸ਼ਨ ਹੈ ਟਰੈਕਟਰ ਦੀ, ਮਾਰੋ ਨਿਗਾਹ। ਆਹ ਦੇਖੋ ਬਾਈ, ਇੰਡੋ ਫਾਰਮ ਬਾਈ ਜੀ ਅਗਲਾ ਟਰੈਕਟਰ ਤੀਹ ਪੈਂਤੀ ਡੀ I। ਆਹ ਮਗਲੇ ਟਾਇਰਾਂ ਦੀ ਕੰਡੀਸ਼ਨ ਹੈ। ਆਹ ਇੰਜਣ ਤੇ ਮਾਰੋ ਨਿਗਾਹ ਬਾਈ। ਮਾਡਲ ਹੈਗਾ ਪੰਦਰਾਂ ਬਾਈ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਇਹ ਜਿਹੜੇ ਵੀ ਤੁਹਾਨੂੰ ਟਰੈਕਟਰ ਦਿਖਾਉਣੇ ਆ, ਸਿਰਫ ਡਿਮਾਂਡ ਹੈ ਬਾਈ ਜੀ। ਰੇਟ ਕੰਡੀਸ਼ਨ ਦੇ ਹਿਸਾਬ ਨਾਲ ਘੱਟ ਵੱਧ ਹੋ ਸਕਦਾ ਬਾਈ ਜੇ ਤੁਸੀਂ ਮੰਡੀ 'ਚ ਪਹੁੰਚੋਗੇ। ਅਗਲਾ ਟਰੈਕਟਰ ਹੈਗਾ ਸਵਰਾਜ, ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ, ਸੱਤ ਮਾਡਲ ਆ ਬਾਈ ਜੀ ਇਹ ਸਵਰਾਜ ਅੱਠ ਸੌ ਪਚਵੰਜਾ। ਆ ਮਾਰੋ ਨਿਗਾਹ ਬਾਈ, ਇਹ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ ਬਾਈ। ਕੰਡੀਸ਼ਨ ਇਹਦੀ ਬਿਲਕੁਲ ਸਾਫ ਹੈ। ਆ ਮਾਰੋ ਨਿਗਾਹ। ਅੱਗੇ ਤੁਹਾਨੂੰ ਸਵਰਾਜ ਦਿਖਾਉਣੇ ਸੱਤ ਸੌ ਚੁਤਾਲੀ ਬਾਈ ਜੀ, ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ। ਕਿਹੜਾ ਮਾਡਲ ਆ ਬਾਈ ਇਹ ਟਰੈਕਟਰ?
ਦੋ ਹਜ਼ਾਰ ਤੇਰਾਂ।
ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਤਿੰਨ ਪਚਾਸੀ ਬਾਈਆਂ ਦੀ ਡਿਮਾਂਡ ਹੈ। ਇਹ ਬਹੁਤ ਸੋਹਣਾ ਟਰੈਕਟਰ ਹੈ ਬਾਈ। ਆ ਮਾਰੋ ਨਿਗਾਹ। ਦੂਜੀ ਸਾਈਡ ਤੇ ਵੀ ਦਿਖਾਉਣੇ ਆ ਬਾਈ। ਮਗਲੇ ਟਾਇਰ ਦੇ ਬਿਲਕੁਲ ਜਮਾ ਨਵੇਂ ਪਾਏ ਆ। ਵੀਡੀਓ ਚੰਗੀ ਲੱਗੀ ਤਾਂ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਬਾਈ।